ਦਿੱਲੀ ਦੇ ਹੁਕਮਰਾਨਾਂ ਦੇ ਕਹਿਣ ਤੇ Punjab ਦੇ ਕਿਸਾਨਾਂ ਨੂੰ ਉਜਾੜਿਆ ਜਾ ਰਿਹਾ ਹੈ। Punjab ਦੇ ਕਿਸਾਨਾਂ ਦੀ ਜ਼ਮੀਨ ਧੱਕੇ ਨਾਲ ਖੋਹਣ ਦੀ ਮਨਸੂਬੇ ਰਚੇ ਜਾ ਰਹੇ ਨੇ। ਅੱਜ ਕਾਲੇ ਕਾਨੂੰਨਾਂ ਨੂੰ ਲੈ ਕੇ ਜਿਹੜਾ ਇੱਕ Punjab ਦੇ ਕਿਸਾਨ ਦਾ ਛੋਟਾ ਜਿਹਾ ਬੱਚਾ ਵੀ ਹੈ ਨਾ, ਉਹ ਵੀ ਜਾਣਦਾ ਕਿ ਇਹ ਕਿੰਨੇ ਖਤਰਨਾਕ ਸਾਡੇ ਵਾਸਤੇ ਕਾਨੂੰਨ ਸਨ। ਧਮਕੀਆਂ ਦਿੱਤੀਆਂ ਜਾ ਰਹੀਆਂ ਮੁੱਖ ਮੰਤਰੀ ਦੁਆਰਾ ਕਿ ਮੈਂ ਤੁਹਾਡੇ ਸੀਐਲਯੂ ਨਹੀਂ ਹੋਣ ਦਿਆਂਗੇ ਪੱਕੇ ਸਾਰੀ ਉਮਰ। ਕਿਉਂ 25 ਸਾਲ ਬੈਠੇ ਰਹੋਗੇ? 1.5 ਸਾਲ ਦਾ ਸਮਾਂ ਰਹਿ ਗਿਆ। ਇਹ ਸਾਰੀ ਜਿਹੜੀ ਪੁਰਾਣੀ ਇਹਨਾਂ ਨੇ ਪਾਲਿਸੀ ਬਣਾਈ, ਇਹਨੂੰ ਫਾੜ ਕੇ ਸੁੱਟ ਦਿਆਂਗੇ, ਫਾੜ ਕੇ ਸੁੱਟ ਦਿਆਂਗੇ।
ਬੀਜੇਪੀ ਕਹਿ
ਦੇਖੋ, ਗੱਲ ਇਹ ਹੈ, ਕਿਸਾਨ ਨੂੰ ਕਿੱਲਾ ਜ਼ਮੀਨ ਦਾ ਲੈ ਕੇ 600 1000 ਗੱਜ ਤੇ 200 ਗੱਜ ਦਾ ਕਮਰਸ਼ੀਅਲ ਪਲਾਟ ਦੇਣਾ, ਇਹ ਕਿਸਾਨ ਨੂੰ ਲੁੱਟਿਆ ਜਾ ਰਿਹਾ ਹੈ। ਇਹ ਸਾਨੂੰ ਮਾਰਨਾ ਚਾਹੁੰਦੇ ਆ। ਅਗਰ ਸਾਡੀ ਐਮਐਸਪੀ ਰੁਕ ਗਈ, ਇੱਕ ਅਗਰ ਖੇਤੀ ਪ੍ਰਧਾਨ ਸੂਬਾ ਨਾ ਰਿਹਾ Punjab, ਤਾਂ ਸਾਡੀ ਹੋਂਦ ਖਤਮ ਹੋ ਜਾਏਗੀ। ਬੀਜੇਪੀ aam aadmi party ਨਾਲ ਰਲ ਕੇ Punjab ਦੇ ਕਿਸਾਨਾਂ ਨੂੰ ਮਾਰਨਾ ਚਾਹੁੰਦੀ।
ਲੈਂਡ ਪੂਲਿੰਗ ਦਾ ਮਾਮਲਾ ਵਧਦਾ ਜਾ ਰਿਹਾ ਹੈ। ਕਿਸਾਨ ਅੱਜ ਫਿਰ ਤੋਂ ਦਿੱਲੀ ਦੇ Punjab ਦੀਆਂ ਸੜਕਾਂ ਤੇ ਉਤਰਿਆ। ਪਹਿਲਾਂ ਦਿੱਲੀ ਦੀ ਬਰੂਹਾਂ ਤੇ ਕਿਸਾਨ ਰਿਹਾ, ਹੁਣ Punjab ਦੀਆਂ ਸੜਕਾਂ ਤੇ ਕਿਸਾਨ ਐਜੀਟੇਸ਼ਨ ਕਰ ਰਿਹਾ। ਸਾਡੇ ਨਾਲ ਇਸ ਵੇਲੇ Raja ਵੜਿੰਗ ਮੌਜੂਦ ਨੇ। ਭਾਜੀ, ਜਿਸ ਤਰੀਕੇ ਦੇ ਨਾਲ ਕਿਸਾਨ ਇੱਕ ਵਾਰੀ ਫਿਰ ਸੜਕਾਂ ਤੇ ਹੈ, ਪਹਿਲਾਂ ਉਹ ਦਿੱਲੀ ਦੀ ਸੜਕਾਂ ਦੇ ਬਰੂਹਾਂ ਤੇ ਰੁਲਿਆ, ਹੁਣ ਉਹ Punjab ਦੀਆਂ ਸੜਕਾਂ ਤੇ ਲੜਾਈ ਲੜ ਰਿਹਾ।
ਦੇਖੋ, ਕਿਸਾਨ ਦੇ ਨਾਲ Punjab ਦੀ ਜਿਹੜੀ ਸਰਕਾਰ ਹੈ, ਖਾਸ ਕਰਕੇ ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੂੰ ਕਿਸਾਨ ਦਾ ਪੁੱਤਰ ਇੱਕ Punjab ਦਾ ਮੁੱਖ ਮੰਤਰੀ ਬਣਿਆ ਸੀ ਔਰ ਛੋਟੇ ਕਿਸਾਨ ਸਨ, ਅੱਜ ਉਹੀ ਕਿਸਾਨਾਂ ਨੂੰ ਉਜਾੜਨ ਦੀ ਗੱਲ ਕਰ ਰਹੇ ਨੇ। ਦਿੱਲੀ ਦੇ ਹੁਕਮਰਾਨਾਂ ਦੇ ਕਹਿਣ ਤੇ Punjab ਦੇ ਕਿਸਾਨਾਂ ਨੂੰ ਉਜਾੜਿਆ ਜਾ ਰਿਹਾ ਹੈ। Punjab ਦੇ ਕਿਸਾਨਾਂ ਦੀ ਜ਼ਮੀਨ ਧੱਕੇ ਨਾਲ ਖੋਹਣ ਦੀ ਮਨਸੂਬੇ ਰਚੇ ਜਾ ਰਹੇ ਨੇ, ਲੇਕਿਨ ਇਹ ਉਹਨਾਂ ਦੇ ਮਨਸੂਬੇ ਅਸੀਂ ਪੂਰੇ ਨਹੀਂ ਹੋਣ ਦਿਆਂਗੇ। ਪੂਰੀ ਆਪੋਜੀਸ਼ਨ ਪਾਰਟੀਆਂ ਮੈਨੂੰ ਲੱਗਦਾ ਔਰ ਕਾਂਗਰਸ ਪਾਰਟੀ, ਮੈਂ ਕਿਹਾ ਕਿ ਸਾਡੇ ਸਰੀਰ ਉੱਤੋਂ ਦੀ ਜੇਸੀਬੀ ਚੱਲੀ।
ਤੁਸੀਂ ਜਦੋਂ ਆਪੋਜੀਸ਼ਨ ਦੀ ਗੱਲ ਕਰਦੇ ਹੋ, ਕਹਿੰਦੇ ਨੇ ਕਿ ਆਪੋਜੀਸ਼ਨ ਤੇ ਗੁੰਮਰਾਹ ਕਰ ਰਹੀ ਹੈ ਕਿਸਾਨਾਂ ਨੂੰ, ਕਿਸਾਨ ਦਾ ਕੋਈ ਨੁਕਸਾਨ ਨਹੀਂ ਹੋਣ ਵਾਲਾ, ਸਾਰੀਆਂ ਜ਼ਮੀਨਾਂ ਐਵੇਂ ਹੀ ਰਹਿਣੀਆਂ ਨੇ, ਕਿਸਾਨ ਆਪਣੀ ਜ਼ਮੀਨ ਦਾ ਆਪ ਮਾਲਕ ਰਹੇਗਾ, ਉਹਨੂੰ ਲੱਖ ਰੁਪਏ ਸਾਲ ਦਾ ਦਿਆਂਗੇ, ਪਲਾਟ ਦੇ ਰਹੇ ਹਾਂ।
ਇਸੇ ਤਰ੍ਹਾਂ ਹੀ ਪਹਿਲਾਂ ਜਦੋਂ ਤਿੰਨ ਕਾਲੇ ਕਾਨੂੰਨ ਬਣੇ ਸੀ, ਦੇਸ਼ ਦਾ ਪ੍ਰਧਾਨ ਮੰਤਰੀ ਵੀ ਇਹ ਗੱਲ ਕਰ ਰਿਹਾ ਕਿ ਕਿਸਾਨਾਂ ਨੂੰ ਗੁੰਮਰਾਹ ਕਰ ਰਿਹਾ ਹੈ ਜਿਹੜੀਆਂ ਦੂਸਰੀਆਂ ਪਾਰਟੀਆਂ। ਲੇਕਿਨ ਗੁੰਮਰਾਹ ਹੁੰਦਾ ਬੰਦਾ ਕੋਈ 6 ਮਹੀਨੇ ਹੋ ਜਾਂਦਾ, ਸਾਲ ਹੋ ਜਾਂਦਾ। ਅੱਜ ਕਾਲੇ ਕਾਨੂੰਨਾਂ ਨੂੰ ਲੈ ਕੇ ਜਿਹੜਾ ਇੱਕ Punjab ਦੇ ਕਿਸਾਨ ਦਾ ਛੋਟਾ ਜਿਹਾ ਬੱਚਾ ਵੀ ਹੈ ਨਾ, ਉਹ ਵੀ ਜਾਣਦਾ ਕਿ ਇਹ ਕਿੰਨੇ ਖਤਰਨਾਕ ਸਾਡੇ ਵਾਸਤੇ ਕਾਨੂੰਨ ਸਨ। ਅੱਜ ਕਿਸਾਨ ਬੜਾ ਇਨਫੋਰਮੇਸ਼ਨ ਹਰ ਜਗ੍ਹਾ ਤੋਂ ਗੈਦਰ ਕਰਦਾ ਹੈ। ਅੱਜ ਮੀਡੀਆ ਦਾ ਯੁੱਗ ਹੈ। ਕਿਸਾਨ ਨੂੰ ਇਸ ਗੱਲ ਦਾ ਪਤਾ ਹੈ ਕਿ ਸਾਡੀਆਂ ਜ਼ਮੀਨਾਂ, Landpoolingpolicy ਜਿਹੜੀ ਮੋਹਾਲੀ ਦੇ ਵਿੱਚ ਆਈ ਸੀ, ਹਜੇ 10-10 ਸਾਲ ਹੋ ਗਏ, ਲੈਟਰ ਆਫ ਕੰਸੈਂਟ ਉਹਨਾਂ ਨੂੰ ਮਿਲੇ ਹੋਏ ਆ, ਲੇਕਿਨ ਕਿਸੇ ਨੂੰ ਹਜੇ ਪੋਜੈਸ਼ਨ ਨਹੀਂ ਮਿਲਿਆ। ਧਮਕੀਆਂ ਦਿੱਤੀਆਂ ਜਾ ਰਹੀਆਂ ਮੁੱਖ ਮੰਤਰੀ ਦੁਆਰਾ ਕਿ ਮੈਂ ਤੁਹਾਡੇ ਸੀਐਲਯੂ ਨਹੀਂ ਹੋਣ ਦਿਆਂਗੇ ਪੱਕੇ ਸਾਰੀ ਉਮਰ। ਕਿਉਂ 25 ਸਾਲ ਬੈਠੇ ਰਹੋਗੇ?
1.5 ਸਾਲ ਦਾ ਸਮਾਂ ਰਹਿ ਗਿਆ। ਇਹ ਸਾਰੀ ਜਿਹੜੀ ਪੁਰਾਣੀ ਇਹਨਾਂ ਨੇ ਪਾਲਿਸੀ ਬਣਾਈ, ਇਹਨੂੰ ਫਾੜ ਕੇ ਸੁੱਟ ਦਿਆਂਗੇ, ਫਾੜ ਕੇ ਸੁੱਟ ਦਿਆਂਗੇ ਔਰ ਕਿਸਾਨਾਂ ਦੇ ਨਾਲ ਡਟ ਕੇ ਖੜੇ ਰਵਾਂਗੇ ਔਰ ਮੁੱਖ ਮੰਤਰੀ Punjab ਨੂੰ Punjab ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਕਾਂਗਰਸ ਪਾਰਟੀ ਨਹੀਂ ਦੇਗੀ।
ਬੀਜੇਪੀ ਕਹਿ Punjab ਬੀਜੇਪੀ ਕਹਿ ਰਹੀ ਹੈ ਕਿ ਇਹ ਪੌਂਜੀ ਸਕੀਮ ਹੈ, ਇਹ ਇੱਕ ਲੁੱਟ ਦਾ ਜ਼ਰੀਆ ਹੈ।
ਬੀਜੇਪੀ ਤਾਂ ਸਾਡੀ, ਬੀਜੇਪੀ ਨੇ ਪਹਿਲਾਂ ਕਿਸਾਨਾਂ ਦੇ ਕਾਲੇ ਕਾਨੂੰਨ ਬਣਾਏ, ਹੁਣ ਇਹਨੂੰ ਪੌਂਜੀ ਸਕੀਮ ਕਹਿ ਰਹੀ ਹੈ। ਦੇਖੋ, ਗੱਲ ਇਹ ਹੈ, ਕਿਸਾਨ ਨੂੰ ਕਿੱਲਾ ਜ਼ਮੀਨ ਦਾ ਲੈ ਕੇ 600 ਹਜ਼ਾਰ ਗੱਜ ਤੇ 200 ਗੱਜ ਦਾ ਕਮਰਸ਼ੀਅਲ ਪਲਾਟ ਦੇਣਾ, ਇਹ ਕਿਸਾਨ ਨੂੰ ਲੁੱਟਿਆ ਜਾ ਰਿਹਾ ਹੈ। ਇਹ ਹੋ ਸਕਦਾ 8 ਸਾਲ ਪੋਜੈਸ਼ਨ ਨਾ ਮਿਲੇ, ਉਦੋਂ ਤਾਂ ਕਿਸਾਨ ਦਾ ਕਿੱਲਾ ਹੀ 20 ਕਰੋੜ ਦਾ ਹੋ ਜਾਏਗਾ ਜਿਹੜਾ ਅੱਜ 2 ਕਰੋੜ ਦਾ ਲਾਉਂਗੇ। ਇਹ ਸਕੀਮ ਦੇ ਬਾਰੇ ਵੀ ਕਿਸੇ ਦੀ ਜ਼ਮੀਨ ਅਕਵਾਇਰ ਕਰਨੀ ਹੈ ਤਾਂ 80% ਪਿੰਡ ਦੇ ਲੋਕਾਂ ਦੀ ਸਹਿਮਤੀ ਹੋਣੀ ਜ਼ਰੂਰੀ ਹੈ। ਜਦੋਂ ਡਾਕਟਰ ਮਨਮੋਹਨ ਸਿੰਘ ਜੀ ਨੇ ਇਹ ਕਾਨੂੰਨ ਬਣਾਇਆ ਸੀ, ਜੋ ਲੈਂਡ ਆਰਡੀਨੈਂਸ ਲੈ ਕੇ ਆਏ ਸੀ।
ਕੀ ਲੱਗਦਾ ਭਾਈ, ਰੀਜ਼ਨ ਕੀ ਲੱਗਦਾ, ਆਖਰ ਸਰਕਾਰ ਕਿਉਂ ਕਰ ਰਹੀ ਹੈ? ਕੀ ਸਰਕਾਰ ਪੈਸਾ ਇਕੱਠਾ ਕਰਨਾ ਚਾਹ ਰਹੀ ਹੈ?
ਸਰਕਾਰ ਕੋਲ ਇੱਕ ਤਾਂ ਪੈਸਾ ਨਹੀਂ, ਜਿਹੜੀਆਂ ਝੂਠੀਆਂ ਅਨਾਉਂਸਮੈਂਟ ਕੇਜਰੀਵਾਲ ਸਾਹਿਬ ਨੇ ਕੀਤੀਆਂ ਸਨ, Punjab 'ਚ ਵਾਅਦੇ ਪੂਰੇ ਕੀਤੇ ਸਨ। ਦੂਜੇ, ਮੁੱਖ ਮੰਤਰੀ Punjab ਨੇ ਵੱਡੇ ਵੱਡੇ ਲੋਕਾਂ ਨੂੰ ਲਾਰੇ ਲਾਏ ਸਨ। ਅੱਜ ਇਹ ਚੌਥਾ ਸਾਲ ਹੋਣ ਨੂੰ ਆ ਗਿਆ, ਉਹਨਾਂ ਪੂਰੇ ਕਰਨ ਨੂੰ ਉਹਨਾਂ ਕੋਲੇ ਰੁਪਈਆ ਨਹੀਂ। ਇੱਕ ਤਾਂ ਇਹਦੇ ਰਾਹੀਂ ਖਜ਼ਾਨੇ 'ਚ ਪੈਸਾ ਲੈ ਕੇ ਆ ਕੇ ਉਹ ਸਕੀਮਾਂ ਦੇਣੀਆਂ ਚਾਹੁੰਦੇ, ਦੂਜੀਆਂ ਅੰਡਰ ਦਾ ਟੇਬਲ Punjab ਨੂੰ ਖੋਖਲਾ ਤੇ ਲੁੱਟਣਾ ਚਾਹੁੰਦੇ ਨੇ। ਹਾਲਾਂਕਿ ਸਕੀਮ ਇਹ ਬਣਾਉਣੀ ਚਾਹੀਦੀ ਹੈ ਕਿ ਰੀਅਲ ਸਟੇਟ ਡਿਵੈਲਪਮੈਂਟ ਦੇ ਵਿੱਚ ਇਸ ਤੋਂ ਵੱਧ ਜਿਹੜਾ ਖੇਤੀ ਵਾਲਾ ਜ਼ਮੀਨ ਆ, ਉਹ ਨਹੀਂ ਜਾਣੀ ਚਾਹੀਦੀ। ਇਹ ਪਾਲਿਸੀ ਚਾਹੀਦੀ ਹੈ। ਇਹ ਸਾਨੂੰ ਮਾਰਨਾ ਚਾਹੁੰਦੇ ਆ। ਅਗਰ ਸਾਡੀ ਐਮਐਸਪੀ ਰੁਕ ਗਈ, ਇੱਕ ਅਗਰ ਖੇਤੀ ਪ੍ਰਧਾਨ ਸੂਬਾ ਨਾ ਰਿਹਾ Punjab, ਤਾਂ ਸਾਡੀ ਹੋਂਦ ਖਤਮ ਹੋ ਜਾਏਗੀ। 80,000 ਕਰੋੜ ਰੁਪਇਆ ਐਮਐਸਪੀ ਤੋਂ ਸਾਨੂੰ ਮਿਲਦਾ ਹੈ।
ਭਾਜੀ, ਫਸਲਾਂ ਦੀ ਨਹੀਂ ਹੈ, ਨਸਲਾਂ ਦੀ ਲੜਾਈ ਹੈ।
100% ਇਹਦੇ ਪਿੱਛੇ ਮੁਕੰਮਲ ਤੌਰ ਤੇ ਬੀਜੇਪੀ ਹੈ। ਅੱਜ ਜਿਹੜੀ ਬੀਜੇਪੀ ਇਹ ਗੱਲ ਕਹਿ ਰਹੀ ਹੈ ਨਾ, ਬੀਜੇਪੀ aam aadmi party ਨਾਲ ਰਲ ਕੇ Punjab ਦੇ ਕਿਸਾਨਾਂ ਨੂੰ ਮਾਰਨਾ ਚਾਹੁੰਦੀ ਹੈ। ਕਿਹਨੇ ਧਰਨਾ ਚੁਕਾਇਆ? ਕਿਉਂ ਰਾਤ ਨੂੰ ਹਮਲਾ ਹੋਇਆ? ਸਾਲ ਦੇ ਬੈਠੇ ਸੀ, ਰਾਤ ਨੂੰ ਧੱਕੇ ਨਾਲ ਮੁੱਖ ਮੰਤਰੀ Punjab ਨੇ ਅਹਿਮਦ ਸ਼ਾਹ ਅਬਦਾਲੀ ਜਿਵੇਂ ਅਟੈਕ ਕਰਦਾ, ਐਵੇਂ Punjab ਦੇ ਕਿਸਾਨਾਂ ਤੇ ਅਟੈਕ ਕੀਤਾ। ਕਿਹਨੇ ਕਰਾਇਆ? ਅਮਿਤ ਸ਼ਾਹ ਨੇ ਕਰਾਇਆ, ਦੇਸ਼ ਦੇ ਗ੍ਰਹਿ ਮੰਤਰੀ ਨੇ ਕਰਾਇਆ ਕਿ ਇਹਨਾਂ ਨੂੰ ਚੱਕ ਕੇ ਸਿੱਟ ਕੇ ਆਓ। ਉਹੀ ਧੱਕਾ ਸਾਡੇ ਪਹਿਲਾਂ ਦਿੱਲੀ ਦੇ ਬਾਰਡਰ ਤੇ ਹੁੰਦਾ ਸੀ। ਸਾਨੂੰ ਹਰਿਆਣਾ ਕਿਉਂ ਨਹੀਂ, ਕਾਂਗਰਸ ਦਾ ਰਾਜ ਸੀ, ਅਸੀਂ ਦਿੱਲੀ ਬਾਰਡਰ ਤੱਕ ਛੱਡ ਕੇ ਆਏ ਸੀ। ਹੁਣ ਅੱਜ ਭਗਵੰਤ ਮਾਨ ਸਾਹਿਬ ਦਾ ਰਾਜ ਹੈ, ਜਿਹੜੇ ਕਹਿੰਦੇ ਮੈਂ ਕਿਸਾਨਾਂ ਦਾ ਬੜਾ ਹਿਤੈਸ਼ੀ ਹੈ, ਤੇ ਸਾਨੂੰ ਹਰਿਆਣਾ ਬਾਰਡਰ ਨਹੀਂ ਪਾਰ ਕਰਨ ਦਿੱਤਾ। ਹਰਿਆਣਾ ਵਾਲਿਆਂ ਨੇ Punjab ਦੇ ਬਾਰਡਰ ਤੇ ਬੈਠੇ ਕਿਸਾਨਾਂ ਤੇ ਗੋਲੀਆਂ ਮਾਰੀਆਂ, ਮੁੱਖ ਮੰਤਰੀ ਬੋਲਿਆ ਨਹੀਂ, 0 ਨੰਬਰ FIR ਦਰਜ ਕੀ ਹੈ। ਅਸੀਂ ਮੰਗ ਕੀਤੀ ਸੀ ਕਿ ਹਰਿਆਣਾ ਦੇ ਡੀਜੀਪੀ ਤੇ ਪਰਚਾ ਦੇ, ਹਰਿਆਣਾ ਦੇ ਗ੍ਰਹਿ ਮੰਤਰੀ ਤੇ ਪਰਚਾ ਦੇ, ਆਪਣੇ ਆਪ ਹਾਈ ਕੋਰਟ ਦੇਖੇਗਾ, ਲੇਕਿਨ ਮੁੱਖ ਮੰਤਰੀ ਸਾਹਿਬ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਆਖਰੀ ਸਵਾਲ BBMB ਨੂੰ ਲੈ ਕੇ ਕਿ Punjab ਦੇ ਪਾਣੀਆਂ ਦਾ ਮੁੱਦਾ ਹਮੇਸ਼ਾ ਤੋਂ ਗੂੰਜਦਾ ਰਿਹਾ ਹੈ। ਸਰਕਾਰ ਹੁਣ ਉੱਥੇ ਇੱਕ ਖਬਰ ਆ ਰਹੀ ਹੈ ਕਿ CISF ਲਾਉਣ ਵਾਸਤੇ BBMB ਵੱਲੋਂ 8.5 ਕਰੋੜ ਰੁਪਈਆ ਦੇ ਦਿੱਤਾ ਗਿਆ।
ਕਿਉਂ, Punjab ਪੁਲਿਸ ਕੀ ਹੋਇਆ? Punjab ਪੁਲਿਸ ਕੋਈ ਕਮਜ਼ੋਰ ਪੁਲਿਸ ਹੈ? ਅੱਜ ਤੱਕ ਜੇ BBMB ਦੀ ਜਿਹੜੀ ਸੁਰੱਖਿਆ ਹੈ ਉਹ Punjab ਦੀ ਪੁਲਿਸ ਨੇ ਕੀਤੀ ਹੈ, ਅਚਨਚੇਤ CISF ਕਿਉਂ ਲਾ ਦਿੱਤੀ? ਬੇਸਿਕਲੀ ਕੀ ਹੋ ਰਿਹਾ ਹੈ, Punjab ਨੂੰ ਜਾਣ ਬੁੱਝ ਕੇ ਸ਼ੀਸ਼ਾ ਦਿਖਾ ਰਹੀ ਹੈ ਬੀਜੇਪੀ ਦੀ ਸਰਕਾਰ ਕਿ ਆਉਣ ਵਾਲੇ ਦਿਨਾਂ 'ਚ ਇਹ ਦੱਸਣਾ ਚਾਹੁੰਦੀ ਹੈ ਕਿ CISF ਲਾਤੀ ਹੈ, ਤੁਹਾਡਾ ਹੁਣ ਸਾਡੇ ਤੇ ਕੋਈ ਹੱਕ ਨਹੀਂ ਰਿਹਾ, ਤੁਹਾਡਾ ਕੋਈ ਹੱਕ ਨਹੀਂ ਹੈ BBMB ਤੇ। ਸੈਂਟਰ ਤੈਅ ਕਰੇਗਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅਗਲੇ ਫੈਸਲੇ ਕੀ ਹੋਣਗੇ। ਇਹ ਤਾਂ ਸ਼ੁਰੂਆਤ ਹੈ। ਮੁੱਖ ਮੰਤਰੀ ਨੂੰ ਇਸ ਤੇ ਲੜਾਈ ਲੜਨੀ ਚਾਹੀਦੀ ਹੈ। ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਨੂੰ ਲੈ ਕੇ ਦੇਸ਼ ਹਾਈ ਕੋਰਟ ਦਾ ਰੁਖ ਕਰਨਾ ਚਾਹੀਦਾ।
ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ Punjab ਕਾਂਗਰਸ ਦੇ ਪ੍ਰਧਾਨ Raja ਵੜਿੰਗ। ਕੈਮਰਾਮੈਨ ਰਾਮ ਦੇ ਨਾਲ ਹਰਪ੍ਰੀਤ ਸਿੰਘ, PTC news, Delhi.